ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਪੰਚਾਇਤੀ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ 'ਚ ਸਰਬਸੰਮਤੀ ਕਰਵਾਉਣ ਲਈ ਗੈਂਗਸਟਰਾਂ ਦੀ ਵਰਤੋਂ ਦੇ ਦੋਸ਼ ਲਾਏ ਨੇ। ਇਸ ਮਾਮਲੇ 'ਚ ਉਹਨਾਂ ਮੰਗ ਕੀਤੀ ਕਿ ਹਾਈ ਕੋਰਟ ਦੀ ਨਿਗਰਾਨੀ ਹੇਠ ਜਾਂਚ ਕਰਵਾਈ ਜਾਵੇ। ਦੱਸ ਦਈਏ ਕਿ ਬਿਕਰਮ ਮਜੀਠੀਆ ਨੇ ਦੋ ਹਜ਼ਾਰ ਉੱਨੀ 'ਚ ਕਤਲ ਕੀਤੇ ਸਾਬਕਾ ਸਰਪੰਚ ਦਲਬੀਰ ਸਿੰਘ ਢਿੱਲਵਾਂ ਦੇ ਭਰਾ ਬਲਜਿੰਦਰ ਸਿੰਘ ਨੂੰ ਮੀਡੀਆ ਸਾਹਮਣੇ ਪੇਸ਼ ਕੀਤਾ, ਜਿਸ ਨੇ ਦਾਅਵਾ ਕੀਤਾ ਕਿ ਗੈਂਗਸਟਰ ਜੱਗੂ ਭਗਵਾਨਪੁਰੀਆ ਪੰਚਾਇਤ ਚੋਣਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਧਮਕੀਆਂ ਦੇ ਰਿਹਾ। ਉਸ ਨੇ ਦੱਸਿਆ ਕਿ ਭਗਵਾਨਪੁਰੀਆ ਨੇ ਉਮੀਦਵਾਰ ਨੇ ਕਥਿਤ ਤੌਰ ਤੇ ਹਵਾ 'ਚ ਗੋਲੀ ਚਲਾਈ ਤੇ ਉਹਨਾਂ ਦੇ ਵਾਹਨ ਨੂੰ ਰੋਕ ਕੇ ਡਰਾਉਣ ਦਾ ਯਤਨ ਵੀ ਕੀਤਾ।
ਕੱਲ੍ਹ ਸਰ ਪਹਿਲੇ ਤੇ ਚਾਰ ਜੂਨ ਚਾਰ ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ। ਉੱਥੇ ਮੇਜਰ ਸਿੰਘ ਜੋ ਕਿ ਜੱਗੂ ਦਾ ਉਮੀਦਵਾਰ ਸੀਗਾ, ਉਹ ਚਾਲੀ ਪੰਜਾਹ ਬੰਦੇ ਲੈ ਕੇ ਸਾਡੇ ਗਲ ਪਿਆ। ਕਾਗਜ਼ ਦਾਖਲ ਕਰਾਉਣ ਤੋਂ ਬਾਅਦ ਜਦੋਂ ਅਸੀਂ ਨਿਕਲੇ, ਚਾਰ ਹਵਾਈ ਫਾਇਰ ਵੀ ਉਹਨਾਂ ਨੇ ਕੀਤੇ। ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫਾਇਰ ਹੋਏ ਆ ਚਾਰ ਜੀ। ਉਹ ਡਿਪਟੀ ਡੇਰਾ ਬਾਬਾ ਨਾਨਕ ਜੀ ਔਰ ਐਸਡੀਐਮ ਵੀ ਉੱਥੇ ਮੌਕੇ ਦੇ ਉੱਤੇ ਆਏ।
ਡਿਪਟੀ ਕਿਹੜੇ ਨੂੰ ਦੱਸੋ ਨਾ।
ਉਹਨਾਂ ਦਾ ਉਹ ਮੰਨਣਾ ਹੀ ਨਹੀਂ ਸੀਗਾ ਵੀ ਇੱਥੇ ਫਾਇਰ ਹੋਏ ਆ। ਉਹ ਬਾਹਰੋਂ ਜਾ ਕੇ ਚਾਰ ਕੁ ਪਟਾਕੇ, ਆਮ ਅੱਜ ਕੱਲ੍ਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਵਾ, ਪਟਾਕੇ ਲਿਆ ਕੇ ਲਿਫਾਫੇ 'ਚ ਪਾ ਕੇ ਕਹਿੰਦੇ ਬਾਹਰ ਤੇ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਸੀਗਾ, ਕੋਈ ਫਾਇਰ ਨਹੀਂ ਹੋਇਆ, ਆਹ ਪਟਾਕੇ ਚੱਲ ਰਹੇ ਆ ਜੀ। ਉਸ ਤੋਂ ਬਾਅਦ ਸਰ ਡਿ- ਅਹ ਡਿਪਟੀ ਹੋਣਾਂ ਦੇ ਹੁਕਮਾਂ ਦੇ ਕਰਕੇ ਉਹ ਆਪਣਾ ਐਸਐਚਓ ਡੇਰਾ ਬਾਬਾ ਨਾਨਕ ਮੈਨੂੰ ਘਰੇ ਬਲ ਛੱਡ ਕੇ ਗਿਆ। ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ, ਮੈਂ ਉਹਨਾਂ ਨੂੰ, ਮੈਂ ਬਾਹਰ ਡੇਰੇ ਤੇ ਰਹਿੰਦੇ ਆ ਜੀ, ਮੈਂ ਉਹਨਾਂ ਨੂੰ ਘਰੇ ਬਲ- ਆਪਣਾ ਪਿੰਡ 'ਚ ਛੱਡਣ ਵਾਸਤੇ ਗਿਆ। ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ, ਮੇਰੀਆਂ ਗੱਡੀਆਂ ਤੇ ਇੱਟਾਂ ਰੋੜਾ ਚਲਾਇਆ। ਫਿਰ ਮੈਂ ਕੋਟਲੀ ਸੂਰਤ ਮੱਲੀ ਐਸਐਚਓ ਨੂੰ ਫੋਨ ਕੀਤਾ, ਉੱਥੋਂ ਦੋ ਮੁਲਾਜ਼ਮ ਆਏ, ਉਹਨਾਂ ਰਸਤਾ ਮੇਰਾ ਸਾਫ਼। ਕੱਲ੍ਹ ਸਰ ਚਾਰ ਕੁ ਵਜੇ ਨਾਲ ਇੱਕ ਪੈਸ਼ਨ ਮੋਟਰਸਾਈਕਲ ਦੇ ਉੱਤੇ, ਉਹਦੀ ਕੋਈ ਨੰਬਰ ਪਲੇਟ ਨਹੀਂ ਹੈਗੀ, ਮੈਂ ਉਹ ਬੰਦੇ ਨੂੰ ਚਿਹਰਾ ਨਹੀਂ ਪਛਾਣਦਾ, ਬਾਹਰ ਦਾ ਹੀ ਕਿਤੇ। ਉਹ ਮੇਰੇ ਘਰੇ ਆਣ ਕੇ ਮੇਰੇ ਨੌਕਰ ਨੂੰ ਕਹਿੰਦਾ ਵੀ ਆਪਣੇ ਸਰਦਾਰ ਨੂੰ ਘਰੋਂ ਬੁਲਾ, ਇੱਥੇ ਹੀ। ਉਹ ਕਹਿੰਦਾ ਜੀ ਇੱਥੇ ਆ। ਮੈਨੂੰ ਬੁਲਾਇਆ ਗਿਆ। ਮੈਨੂੰ ਉਹਨੇ ਆਉਂਦਿਆਂ ਮੈਨੂੰ ਕ- ਫੋਨ ਦਿੱਤਾ, ਕਹਿੰਦਾ ਆਹ ਗੱਲ ਕਰੋ ਫੋਨ ਦੇ ਉੱਤੇ। ਮੈਂ ਕਿਹਾ ਕੌਣ ਆ? ਕਹਿੰਦਾ ਤੂੰ ਗੱਲ ਕਰ ਲੈ ਇੱਕ ਵਾਰੀ। ਮੈਂ ਗੱਲ ਫੋਨ ਦੇ ਉੱਤੇ ਕੀਤੀ, ਕਹਿੰਦਾ ਮੈਂ ਜੱਗੂ ਭਗਵਾਨਪੁਰੀਆ ਬੋਲਦਾ, ਤੈਨੂੰ ਦੋ ਹਜ਼ਾਰ ਉੱਨੀ ਵਾਲੇ ਦਿਨ ਭੁੱਲ ਗਏ ਆ, ਤੇਰਾ ਕਿੱਡਾ ਵੱਡਾ ਨੁਕਸਾਨ ਹੋਇਆ, ਤੂੰ ਫੇਰ ਅੱਜ ਸਰਪੰਚੀਆਂ ਭਾਲਦਾ ਫਿਰਦਾ ਵਾਂ। ਆਪਣੇ ਬੰਦੇ ਨੂੰ ਕਹਿ ਵੀ ਆਪਣੇ ਕਾਗਜ਼ ਵਾਪਸ ਲੈ ਲੈ ਸ਼ੇਰੇ ਨੂੰ, ਤੇ ਪਰ ਇਹਦਾ ਅਸਰ ਜਿਹੜਾ ਵਾ ਬਹੁਤ ਮਾੜਾ ਹੋਊਗਾ। ਬਸ ਇੰਨੀ ਗੱਲ ਕੀਤੀ, ਉਹ ਬੰਦੇ ਨੇ ਮੋਟਰਸਾਈਕਲ ਸਟਾਰਟ ਰੱਖਿਆ, ਨਾਲ ਦੇ ਨਾਲ ਹੀ ਮੋਟਰਸਾਈਕਲ ਲੈ ਕੇ ਨਿਕਲ ਗਿਆ ਜੀ।